ਕਿਹੜਾ ਕਿਹੜਾ ਪ੍ਰੋਗਰਾਮ ਜਿਹੜਾ ਜਥੇਬੰਦੀ ਵੱਲੋਂ ਲਿਖਿਆ ਸੀ ਤੇ ਕੀਤਾ ਗਿਆ ਜੀ?
ਅੱਜ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਵੱਲੋਂ, ਔਰ ਜਿਹਦੇ ਤੇ ਜਿਵੇਂ ਮੁਕਤਸਰ ਆ, ਸੰਗਰੂਰ ਆ, ਪਟਿਆਲਾ ਵਾ, ਫਿਰੋਜ਼ਪੁਰ ਆ ਜਾਂ ਜਲੰਧਰ ਆ ਜਾਂ ਤਰਨਤਾਰਨ ਆ, ਅੰਮ੍ਰਿਤਸਰ ਆ। ਔਰ ਅੱਜ ਵੱਡੇ ਪੱਧਰ ਤੇ ਗੁਰਦੁਆਰਾ ਦਮਦਮਾ ਸਾਹਿਬ, ਬਾਬੇ ਦੀਪ ਸਿੰਘ ਦਾ ਗੁਰਦੁਆਰਾ ਵੱਡੇ ਸਭਰਾ, ਅੱਜ ਸ਼ਹੀਦ ਆਜ਼ਮ ਦਾ ਦਿਹਾੜਾ ਵੀ ਮਨਾਇਆ ਗਿਆ ਤੇ ਉਨੱਤੀ ਮਾਰਚ ਦੀਆਂ ਤਿਆਰੀਆਂ ਵੀ ਕੀਤੀਆਂ ਗਈਆਂ ਕਿ ਜੋ ਕੈਪਟਨ ਸਰਕਾਰ ਦੇ ਸਮੇਂ ਤੇ ਮਾਨਾ ਵਾਲੇ ਸਟੇਸ਼ਨ ਤੇ ਕੈਪਟਨ ਅਮਰਿੰਦਰ ਦੇ ਹੁਕਮ ਤੇ ਭਾਈ ਅੰਗਰੇਜ਼ ਸਿੰਘ ਨੇ ਪ੍ਰਸ਼ਾਸਨ ਤੋਂ ਗੋਲੀ ਖਾ ਕੇ ਸ਼ਹਾਦਤ ਦਿੱਤੀ ਔਰ ਉਹਨੇ ਉਹਦੀ ਕੁਰਬਾਨੀ ਨੇ ਤਿੰਨ ਸੌ ਸਤਵੰਜਾ ਕਰੋੜ ਰੁਪਈਆ ਜਿਹੜਾ ਕਿਸਾਨਾਂ ਦਾ ਲੰਬੀ ਲੜਾਈ ਚੱਲ ਕੇ ਰੱਦ ਕਰਵਾਇਆ, ਦੋ ਸੌ ਯੂਨਿਟ ਮਜ਼ਦੂਰਾਂ ਦੀ ਬਹਾਲ ਕਰਾਈ ਸੀ। ਔਰ ਉਹਦੇ ਇੱਕਵੀਂ ਬਰਸੀ ਆ ਜਿਹੜੀ ਹਰੀਕੇ ਦਾਣਾ ਮੰਡੀ ਮਨਾਈ ਜਾ ਰਹੀ ਗਿਆਰਾਂ ਵਜੇ ਤੋਂ ਲੈ ਕੇ ਕਰੀਬ ਤਿੰਨ ਵਜੇ ਤੱਕ। ਔਰ ਉਹਦੇ 'ਚ ਵਿਸ਼ੇਸ਼ ਤੌਰ 'ਤੇ ਭਾਈ ਬਲਦੇਵ ਸਿੰਘ ਹਜ਼ੂਰੀ ਰਾਗੀ ਜਿਹੜਾ ਸਾਬਕਾ ਜਿਹੜਾ ਵਾ ਇਸ ਵੇਲੇ ਚੱਲ ਰਿਹਾ ਵਾ ਔਰ ਸੱਚਖੰਡ ਦਾ, ਉਹ ਵੀ ਵਿਸ਼ੇਸ਼ ਤੌਰ 'ਤੇ ਪਹੁੰਚਣਗੇ ਭਾਈ ਬਲਦੇਵ ਸਿੰਘ ਵਡਾਲਾ, ਔਰ ਬਾਕੀ ਵੀ ਜਥੇਬੰਦੀਆਂ ਦੇ ਲੀਡਰ ਜਿਹੜੇ ਆ ਇੱਥੇ ਪਹੁੰਚਣਗੇ ਔਰ ਵੱਡੇ ਪੱਧਰ 'ਤੇ ਭਾਈ ਅੰਗਰੇਜ਼ ਸਿੰਘ ਦੀ ਕੁਰਬਾਨੀ ਨੂੰ ਯਾਦ ਨੂੰ ਤਾਜ਼ਾ ਕੀਤਾ ਜਾਊਗਾ। ਔਰ ਉਹਦੇ ਨਾਲ ਨਾਲ ਅੱਜ ਵੱਡੇ ਪੱਧਰ 'ਤੇ ਜਿਹੜਾ ਸੀ ਐਮ ਸਰਕਾਰ ਨੇ, ਭਗਵੰਤ ਮਾਨ ਨੇ ਕਿਸਾਨਾਂ ਨਾਲ ਵਿਸ਼ਵਾਸਘਾਤ ਕਰਕੇ ਮੀਟਿੰਗ ਉਪਰੰਤ ਕਰਾ ਕੇ ਸਾਡੇ ਕਿਸਾਨ ਜਿਹੜੇ ਆ ਉਹਨਾਂ ਨੂੰ ਆਪਦੀ ਹਿਰਾਸਤ 'ਚ ਲੈ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ, ਜਿਹਨੇ ਕਿ ਪਾਣੀ ਵੀ ਛੱਡ ਦਿੱਤਾ ਵਾ, ਟਰੀਟਮੈਂਟ ਦਵਾਈ ਦਾ ਵੀ ਛੱਡ ਦਿੱਤਾ ਵਾ, ਔਰ ਉਸ ਬੰਦੇ ਨੇ ਜਿਹੜਾ ਵਾ ਕਿ ਵੱਡੇ ਪੱਧਰ 'ਤੇ ਸਾਡਾ ਡਿਫੈਂਸ ਬਣ ਕੇ ਬੈਠਾ ਵਾ। ਮੋਰਚਾ ਜਿਹੜਾ ਵਾ ਬਿਲਕੁਲ ਚੱਲ ਰਿਹਾ ਵਾ, ਕਿਉਂਕਿ ਘਰ 'ਤੇ ਸਾਡੇ ਨਸ਼ੇ ਜਿਹੜੇ ਆ ਖਦੇੜ ਤੇ ਬਾਰਡਰਾਂ ਤੋਂ, ਸ਼ੰਭੂ ਬਾਰਡਰ ਤੋਂ, ਖਨੌਰੀ ਬਾਰਡਰ ਤੋਂ ਸਾਡਾ ਪੈਮਾਨਾ ਦਿੱਲੀ ਜਾਣ ਦਾ ਸੀਗਾ। ਸਾਡਾ ਪੈਮਾਨਾ ਇਹ ਨਹੀਂ ਸੀ ਕਿ ਇੱਥੇ ਜਿਹੜੇ ਅਸੀਂ ਖੜ੍ਹ ਜਾਈਏ। ਇਹ ਬੀਜੇਪੀ ਸਰਕਾਰ ਨੇ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਵੱਖ-ਵੱਖ ਰਾਜਾਂ ਤੋਂ, ਔਰ ਉਹਦੇ 'ਤੇ ਵੱਡੇ ਪੱਧਰ 'ਤੇ ਸੀ ਐਮ ਭਗਵੰਤ ਮਾਨ ਨੇ ਬੀਜੇਪੀ ਦਾ ਸਾਥ ਦੇ ਕੇ ਔਰ ਵੱਡੇ ਪੱਧਰ 'ਤੇ ਇਹਨੇ ਤਸ਼ੱਦਦ ਕੀਤਾ ਕਿਸਾਨਾਂ 'ਤੇ, ਔਰ ਕਿਸਾਨਾਂ ਦਾ ਜਿਹੜੀ ਤੇਰਾਂ ਮਹੀਨਿਆਂ ਦੀ ਲੜਾਈ ਆ ਜਿਹੜੀ ਉਹ ਜਿੱਤ ਵਾਲੇ ਪਾਸੇ ਜਾ ਰਹੀ ਸੀ। ਮਜ਼ਦੂਰਾਂ ਦੀ ਲੜਾਈ ਸੀ, ਕਿਸਾਨਾਂ ਦੀ ਲੜਾਈ ਸੀ, ਜਨਤਕ ਲੋਕਾਂ ਦੀ ਲੜਾਈ ਸੀ, ਪੂਰੇ ਦੇਸ਼ ਦੀ ਲੜਾਈ ਸੀ ਕਿ ਪੂਰੇ ਦੇਸ਼ ਦੀ ਜਿਹੜੀ ਲੜਾਈ ਜਿੱਤ ਵਾਲੇ ਪਾਸੇ ਜਾ ਰਹੀ ਤੇ ਸੀ ਐਮ ਭਗਵੰਤ ਮਾਨ ਨੇ ਪੂਰੇ ਦੇਸ਼ ਦੇ ਜਨਤਕ ਲੋਕਾਂ ਦੀ ਪਿੱਠ ਦੇ ਵਿੱਚ ਖੰਜਰ ਮਾਰਿਆ ਵਾ ਔਰ ਵਿਸ਼ਵਾਸਘਾਤ ਕੀਤਾ ਔਰ ਉਹਦੀ ਨਿਖੇਧੀ ਵੀ ਕੀਤੀ ਗਈ ਅੱਜ ਦੇ ਦਿਨ ਵੱਖ-ਵੱਖ ਜ਼ਿਲ੍ਹਿਆਂ ਦੇ। ਔਰ ਨਗਰ ਵੱਡੇ ਸਭਰਾ ਇੱਥੇ ਪੂਰੇ ਤਰਨਤਾਰਨ ਜ਼ਿਲ੍ਹੇ ਦੀ ਸੁਪਰੀਮ ਟੀਮ ਜਿਹੜੀ ਆ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਔਰ ਉਹਦਾ ਪੁਤਲਾ ਵੀ ਫੂਕਿਆ ਗਿਆ। ਕੱਲ੍ਹ ਸਾਡਾ ਪੁਤਲਾ ਅਸੀਂ ਜਿਹੜਾ ਉਹ ਫੂਕਿਆ ਸੀ ਸੀਐਮ ਭਗਵੰਤ ਮਾਨ ਦਾ ਰਤਨਪੁਰਾ ਬਾਰਡਰ ਤੇ ਜਾ ਕੇ ਆਪਣੇ ਮੁਕਤਸਰ ਵਾਲੇ ਸਾਥੀਆਂ ਨੇ, ਔਰ ਵੱਡੇ ਪੱਧਰ ਤੇ ਚੌਵੀ ਪੱਚੀ ਤੱਕ ਪੁਤਲੇ ਫੂਕੀਦੇ ਰਹਿਣਗੇ। ਔਰ ਉਨੱਤੀ ਵਾਰ ਮਾਰਚ ਨੂੰ ਜਿਹੜੀ ਕੋਈ ਅਗਲੀ ਰੂਪਰੇਖਾ ਹੋਊਗੀ ਭਾਈ ਅੰਗਰੇਜ਼ ਸਿੰਘ ਦੇ ਝਾੜੇ ਦੇ ਹਰੀਕੇ ਦਾਣਾ ਮੰਡੀ ਦੇ ਵਿੱਚ ਉਲੀਕ ਕੇ ਦੱਸੀ ਜਾਊ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਲੈ ਯਾਰ।